ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਇੱਕ ਵਾਰ ਫਿਰ ਤੋਂ ਜਿਹੜਾ ਇੰਡੀਗੋ ਏਅਰਲਾਈਨਸ ਦੇ ਜਹਾਜ਼ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਆ। ਦਰਅਸਲ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਜਿਹੜਾ ਇੱਕ ਹੈਦਰਾਬਾਦ ਤੋਂ ਚੰਡੀਗੜ੍ਹ ਨੂੰ ਇੱਕ ਇੰਡੀਗੋ ਏਅਰਲਾਈਨਸ ਦਾ ਜਹਾਜ਼ ਆ ਰਿਹਾ ਸੀ, ਤਾਂ ਜਦੋਂ ਚੰਡੀਗੜ੍ਹ ਲੈਂਡ ਹੋ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਕਰੂ ਮੈਂਬਰਾਂ ਦੀ ਕਰੂ ਮੈਂਬਰਾਂ ਦੁਆਰਾ ਉਸ ਜਹਾਜ਼ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ, ਤਾਂ ਉਸ ਵਕਤ ਬਾਥਰੂਮ ਦੇ ਵਿੱਚੋਂ ਇੱਕ ਲੈਟਰ ਮਿਲਦਾ, ਚਿੱਠੀ ਮਿਲਦੀ ਹੈ, ਜਿਸ ਦੇ ਵਿੱਚ ਇਹ ਗੱਲ ਲਿਖੀ ਹੁੰਦੀ ਹੈ ਕਿ ਜਹਾਜ਼ ਦੇ ਵਿੱਚ ਬੰਬ ਹੈ। ਜਾਣੀ ਕਿ ਉਸ ਮੌਕੇ ਤੇ ਹਫੜਾ ਦਫੜੀ ਮਚ ਜਾਂਦੀ ਹੈ ਜਦੋਂ ਇਹ ਕਰੂ ਮੈਂਬਰਾਂ ਨੂੰ ਚਿੱਠੀ ਮਿਲਦੀ ਹੈ ਕਿ ਇੰਡੀਗੋ ਏਅਰਲਾਈਨ ਦੇ ਇਸ ਜਹਾਜ਼ ਦੇ ਵਿੱਚ ਜਿਹੜਾ ਹੈਦਰਾਬਾਦ ਤੋਂ ਚੰਡੀਗੜ੍ਹ ਆਇਆ, ਇਸ ਦੇ ਵਿੱਚ ਬੰਬ ਆ। ਤਾਂ ਹਾਲਾਂਕਿ ਉਸੇ ਮੌਕੇ ਤੇ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਅਣਪਛਾਤਿਆਂ ਦੇ ਉੱਪਰ ਯੂਏਪੀਏ ਦੇ ਧਾਰਾ ਲਗਾ ਕੇ ਜਿਹੜਾ ਪਰਚਾ ਦਰਜ ਕਰ ਲਿਆ ਗਿਆ। ਪਰ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿੱਥੇ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਤਰੀਕੇ ਜਹਾਜ਼ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਪਹਿਲਾਂ ਵੀ ਬਹੁਤ ਸਾਰੇ ਜਿਹੜਾ ਵੱਖੋ ਵੱਖ ਏਅਰਲਾਈਨਸ ਦੇ ਜਹਾਜ਼ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀਆਂ ਮਿਲ ਚੁੱਕੀਆਂ ਨੇ। ਪਰ ਅੱਜ ਵੱਡੀ ਖਬਰ ਆ ਕਿ ਜਿਹੜਾ ਹੈਦਰਾਬਾਦ ਤੋਂ ਚੰਡੀਗੜ੍ਹ ਜਹਾਜ਼ ਆ ਰਿਹਾ ਸੀ, ਤਾਂ ਜਦੋਂ ਜਿਹੜਾ ਚੰਡੀਗੜ੍ਹ ਆ ਕੇ ਲੈਂਡ ਹੋ ਜਾਂਦਾ, ਕਰੂ ਮੈਂਬਰਾਂ ਦੁਆਰਾ ਉਸ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ ਤੇ ਉਸ ਵਕਤ ਇੰਡੀਗੋ ਏਅਰਲਾਈਨਸ ਦੇ ਜਹਾਜ਼ ਦੇ ਵਿੱਚੋਂ ਕਰੂ ਮੈਂਬਰਾਂ ਨੂੰ ਇੱਕ ਚਿੱਠੀ ਮਿਲਦੀ ਹੈ, ਧਮਕੀ ਭਰਿਆ ਨੋਟ ਮਿਲਦਾ, ਜਿਸ ਦੇ ਵਿੱਚ ਉਸ ਧਮਕੀ ਭਰੇ ਨੋਟ ਦੇ ਵਿੱਚ ਇਹ ਗੱਲ ਆਖੀ ਹੁੰਦੀ ਹੈ ਕਿ ਇਸ ਜਹਾਜ਼ ਦੇ ਵਿੱਚ ਬੰਬ ਹੈ। ਤੇ ਉਸ ਤੋਂ ਬਾਅਦ ਜਦੋਂ ਮੌਕੇ ਤੇ ਕਰੂ ਮੈਂਬਰ ਇਹ ਗੱਲ ਪੜ੍ਹਦੇ ਨੇ ਤਾਂ ਮੌਕੇ ਤੇ ਹਫੜਾ ਦਫੜੀ ਮਚਦੀ ਹੈ, ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ। ਪਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੁਆਰਾ ਕਾਰਵਾਈ ਵੀ ਕੀਤੀ ਗਈ ਹੈ, ਅਣਪਛਾਤਿਆਂ ਦੇ ਉੱਪਰ ਯੂਏਪੀਏ ਜਿਹੜਾ ਪਰਚਾ ਉਹ ਵੀ ਦਰਜ ਕੀਤਾ ਗਿਆ ਤੇ ਸਾਰੇ ਮਾਮਲੇ ਦੀ ਜਿਹੜੀ ਜਾਂਚ ਆ ਹੁਣ ਕੀਤੀ ਜਾ ਰਹੀ ਹੈ।